ਅੱਜ ਕੱਲ ਇੱਕ ਜੋੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹਨਾਂ ਦੀ ਦੋਸਤੀ ਦੇ ਕਿੱਸੇ ਹਰ ਕੋਈ ਜਾਣਨਾ ਚਾਹੁੰਦਾ ਹੈ। ਜੀ ਹਾਂ, ਗੱਲ ਕਰ ਰਹੀ ਹਾਂ ਕਰਮਜੀਤ ਅਨਮੋਲ ਤੇ ਸੀਐਮ ਭਗਵੰਤ ਮਾਨ ਹੁਣਾਂ ਦੀ। ਕਰਮਜੀਤ ਅਨਮੋਲ ਤੇ ਸੀਐਮ ਭਗਵੰਤ ਮਾਨ ਦੀ ਬੜੀ ਪੁਰਾਣੀ ਅਤੇ ਡੂੰਘੀ ਦੋਸਤੀ ਹੈ। ਦੋਵਾਂ ਨੇ ਪੰਜਾਬੀ ਇੰਡਸਟਰੀ 'ਚ ਪੈਰ ਜਮਾਉਣ ਦੇ ਲਈ ਇਕੱਠੇ ਸੰਘਰਸ਼ ਕੀਤਾ। ਕਰਮਜੀਤ ਅਨਮੋਲ ਭਗਵੰਤ ਮਾਨ ਦੇ ਨਾਲ ਉਹਨਾਂ ਦੀਆਂ ਕਾਮੇਡੀ ਕੈਸਟਾਂ ਦੇ ਵਿੱਚ ਨਜ਼ਰ ਆਏ ਸੀ। ਭਗਵੰਤ ਮਾਨ ਤੇ ਕਰਮਜੀਤ ਅਨਮੋਲ ਦੀ ਕਲਾ ਦੇ ਕਾਰਨ ਹੀ ਦੋਸਤੀ ਪਈ ਸੀ। ਇਹਨਾਂ ਦੋਵਾਂ ਦੀ ਗੱਲ ਕਰੀਏ ਤਾਂ ਇਹ ਬਹੁਤ ਉੱਘੇ ਕਲਾਕਾਰ ਸੀ। ਪੰਜਾਬੀ ਹਾਸਰਸ ਕਲਾਕਾਰ, ਫਿਲਮ ਅਤੇ ਟੈਲੀਵਿਜ਼ਨ ਅਦਾਕਾਰ ਅਤੇ ਗਾਇਕ ਨੇ, ਜਿਨ੍ਹਾਂ ਨੇ ਪੰਜਾਬੀ ਅਤੇ ਹਿੰਦੀ ਦੀਆਂ ਕਈ ਮਸ਼ਹੂਰ ਫਿਲਮਾਂ ਦੇ ਵਿੱਚ ਕੰਮ ਕੀਤਾ। ਦੱਸ ਦਈਏ ਕਿ ਸੀਐਮ ਭਗਵੰਤ ਮਾਨ ਤੇ ਕਰਮਜੀਤ ਅਨਮੋਲ ਦਾ ਰਿਸ਼ਤਾ ਬਹੁਤ ਖਾਸ ਹੈ। ਦਰਅਸਲ ਕਰਮਜੀਤ ਅਨਮੋਲ ਆਪਣੀ ਸ਼ੁਰੂਆਤੀ ਕਰੀਅਰ ਦੌਰਾਨ ਭਗਵੰਤ ਮਾਨ, ਬੀਨੂ ਢਿੱਲੋਂ ਤੇ ਦੇਵ ਖਰੋੜ ਦੇ ਨਾਲ ਕਾਮੇਡੀ ਕਰਿਆ ਕਰਦੇ ਸਨ। ਉਦੋਂ ਇਹਨਾਂ ਦਾ ਸ਼ੋਅ ਜੁਗਨੂ ਹਾਜ਼ਰ ਹੈ ਸੀ, ਜਿਸ 'ਚ ਇਹ ਸਾਰੇ ਕਲਾਕਾਰ ਰਚ ਕੇ ਕਾਮੇਡੀ ਕਰਦੇ ਸਨ ਅਤੇ ਲੋਕਾਂ ਦੇ ਢਿੱਡੀ ਪੀੜਾਂ ਪਾਉਂਦੇ ਸਨ। ਇਹਨਾਂ ਦਾ ਇਹ ਸ਼ੋਅ ਕਾਫੀ ਸੁਪਰਹਿੱਟ ਸਾਬਿਤ ਹੋਇਆ ਸੀ। ਹੌਲੀ-ਹੌਲੀ ਕਰਮਜੀਤ ਅਨਮੋਲ ਸਫਲਤਾ ਦੀਆਂ ਪੌੜੀਆਂ ਚੜ੍ਹਨ ਲੱਗੇ, ਜਿਸ ਦੇ ਸਦਕਾ ਅੱਜ ਉਹ ਪੰਜਾਬੀ ਫਿਲਮ ਇੰਡਸਟਰੀ ਦਾ ਵੱਡਾ ਨਾਂ ਬਣ ਗਏ ਨੇ। ਕਰਮਜੀਤ ਅਨਮੋਲ ਆਪਣੀ ਚੰਗੀ ਕਾਮੇਡੀ ਅਤੇ ਅਦਾਕਾਰੀ ਦੇ ਲਈ ਮਸ਼ਹੂਰ ਨੇ। ਇਸ ਤੋਂ ਇਲਾਵਾ ਅਦਾਕਾਰ ਸਮਾਜ ਸੇਵੀ ਕੰਮਾਂ ਦੇ ਲਈ ਵੀ ਜਾਣੇ ਜਾਂਦੇ ਨੇ। ਜੀ ਹਾਂ, ਸਮਾਜ ਸੇਵੀ ਕੰਮਾਂ ਤੇ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਵੀ ਜਾਣੇ ਜਾਂਦੇ ਨੇ। ਦਰਸ਼ਕ ਉਹਨਾਂ ਵੱਲੋਂ ਨਿਭਾਏ ਗਏ ਕਿਰਦਾਰਾਂ ਨੂੰ ਕਾਫੀ ਪਸੰਦ ਕਰਦੇ ਨੇ। ਕਰਮਜੀਤ ਅਨਮੋਲ ਦੀ ਭਗਵੰਤ ਮਾਨ ਦੇ ਨਾਲ ਕਾਫੀ ਨੇੜਤਾ ਹੈ। ਸੀਐਮ ਦੇ ਘਰ ਹੁੰਦੇ ਹਰੇਕ ਫੰਕਸ਼ਨ ਦੇ ਵਿੱਚ ਕਰਮਜੀਤ ਅਨਮੋਲ ਦੀ ਸ਼ਿਰਕਤ ਨੂੰ ਅੱਖੀਂ ਵੇਖਿਆ ਗਿਆ। ਭਗਵੰਤ ਮਾਨ ਦੇ ਚੋਣ ਪ੍ਰਚਾਰ ਤੋਂ ਲੈ ਕੇ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਕਰਮਜੀਤ ਅਨਮੋਲ ਦੀ ਸ਼ਮੂਲੀਅਤ ਦਿਖਾਈ ਦਿੱਤੀ। ਇਸ ਤੋਂ ਇਲਾਵਾ ਸੀਐਮ ਭਗਵੰਤ ਮਾਨ ਦੇ ਬੱਚਿਆਂ ਦੇ ਜਨਮ ਦਿਨ ਦੇ ਮੌਕੇ ਉੱਤੇ ਵੀ ਉਹਨਾਂ ਦੇ ਧੀ ਪੁੱਤ ਦੇ ਨਾਲ ਕਰਮਜੀਤ ਅਨਮੋਲ ਨੂੰ ਵੇਖਿਆ ਗਿਆ ਸੀ। ਉਹਨਾਂ ਨਾਲ ਜੁੜੇ ਇੱਕ ਕਿੱਸੇ ਦੀ ਗੱਲ ਦੱਸਦੇ ਹਾਂ ਜੋ ਮੀਡੀਆ ਰਿਪੋਰਟਸ ਦੇ ਵਿੱਚ ਸਾਹਮਣੇ ਆਇਆ। ਗੱਲ 1990-91 ਦੀ ਹੈ। ਸੁਨਾਮ ਦੇ ਸ਼ਹੀਦ ਊਧਮ ਸਿੰਘ ਕਾਲਜ ਦੇ ਦੋ ਵਿਦਿਆਰਥੀ ਯਾਨੀ ਕਿ ਕਰਮਜੀਤ ਅਨਮੋਲ, ਭਗਵੰਤ ਮਾਨ ਰੋਪੜ ਦੇ ਨਿਆ ਨੰਗਲ ਸ਼ਹਿਰ ਜਾ ਰਹੇ ਸਨ। ਉੱਥੇ ਪੰਜਾਬੀ ਯੂਨੀਵਰਸਿਟੀ ਦਾ ਅੰਤਰ ਜ਼ੋਨਲ ਮੁਕਾਬਲਾ ਹੋ ਰਿਹਾ ਸੀ। ਦੋਵਾਂ ਕੋਲ ਬੱਸ ਦੇ ਕਿਰਾਏ ਲਈ ਉਧਾਰ ਮੰਗ ਕੇ ਲਿਆਂਦੇ ਪੈਸਿਆਂ ਤੋਂ ਬਿਨਾਂ ਹੋਰ ਜ਼ਿਆਦਾ ਖਰਚਾ ਨਹੀਂ ਸੀ। ਕਾਲਜ ਵਾਲਿਆਂ ਨੇ ਕਿਹਾ ਸੀ ਕਿ ਆਪਣੇ ਕੋਲੋਂ ਖਰਚ ਦਿਓ, ਆ ਕੇ ਬਿੱਲ ਦੇ ਦਿਓ। ਕਿ ਇਸ ਲਈ ਰਸਤੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਗੁਰਦੁਆਰੇ ਦੀ ਸਰਾਂ ਵਿੱਚ ਉਹ ਰੁਕ ਗਏ। ਫਿਰ ਸੋਚਿਆ ਕਿ ਇੰਨੀ ਦੂਰ ਆਏ ਹਾਂ, ਮੁਕਾਬਲਾ ਹਾਰ ਕੇ ਕਾਲਜ ਕਿਵੇਂ ਜਾਵਾਂਗੇ। ਦੋਵਾਂ ਨੇ ਇੱਕ ਮੁੱਲ ਦੀ ਟਰੋਫੀ ਖਰੀਦ ਲਈ, ਪਰ ਜਦੋਂ ਮੁਕਾਬਲਾ ਖਤਮ ਹੋਇਆ ਤਾਂ ਇਹਨਾਂ ਨੇ 8 ਮੁਕਾਬਲੇ ਜਿੱਤੇ ਅਤੇ ਇਹਨਾਂ ਕੋਲ ਬੱਸ ਵਿੱਚ ਟਰੋਫੀਆਂ ਲੈ ਕੇ ਜਾਣ ਦਾ ਜੁਗਾੜ ਵੀ ਨਹੀਂ ਸੀ। ਇਹਨਾਂ ਦੋਵਾਂ ਵਿਦਿਆਰਥੀਆਂ ਵਿੱਚੋਂ ਹੁਣ ਇੱਕ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ ਦੂਜੇ ਸਨ ਫਰੀਦਕੋਟ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਬਣਾਏ ਗਏ ਕਰਮਜੀਤ ਅਨਮੋਲ। ਕਰਮਜੀਤ ਅਨਮੋਲ ਪੰਜਾਬੀ ਫਿਲਮ ਉਦਯੋਗ ਦਾ ਜਾਣਿਆ ਪਹਿਚਾਣਿਆ ਚਿਹਰਾ ਹੈ। ਭਗਵੰਤ ਮਾਨ ਤੇ ਕਰਮਜੀਤ ਅਨਮੋਲ ਦੀ ਕਲਾ ਕਾਰਨ ਪਈ ਦੋਸਤੀ ਹੁਣ ਸਿਆਸੀ ਯਾਰੀ ਦੇ ਵਿੱਚ ਬਦਲ ਗਈ ਹੈ।
Subscribe to One India channel and never miss an update.